ਸਾਡਾ ਮੇਨ ਇਹ ਜਿਹੜਾ ਪਿਕਨਿਕ ਦਾ ਸੀਗਾ, ਜਿਹੜੇ ਸਾਡੇ ਇੱਥੇ ਬੱਚੇ ਹੈਗੇ ਹੈ, ਉਹਨਾਂ ਨੂੰ ਸਾਡੇ ਕਲਚਰ ਦਾ ਪਤਾ ਚੱਲੇ, ਉਹ ਪੰਜਾਬ ਨਾਲ ਜੁੜੇ ਰਹਿਣ।
ਕਿ ਇਸੇ ਤਰੀਕੇ ਨਾਲ ਕਮਿਊਨਿਟੀ 'ਚ ਹੋਰ ਵੀ ਪ੍ਰੋਗਰਾਮ ਹੁੰਦੇ ਰਹਿਣ, ਜਿਹਦੇ ਵਿੱਚ ਕਿ ਕਮਿਊਨਿਟੀ ਆਪਸ ਵਿੱਚ ਰਲ ਮਿਲ ਕੇ ਇੱਕ ਭਾਈਚਾਰੇ ਵਾਂਗ ਇਹ ਸਾਰੇ ਪ੍ਰੋਗਰਾਮਸ, ਇਨੀਸ਼ੀਏਟਿਵਸ ਨੂੰ ਇੰਜੋਏ ਕਰੇ।
And I was sitting there and watched the whole program. It was so wonderful. So thank you for participating.
A P S ਇੱਕ ਅਜਿਹੀ ਸੰਸਥਾ ਹੈ ਜਿਸ ਨੇ ਲੋਕ ਭਲਾਈ ਦੇ ਕੰਮਾਂ ਦੇ ਨਾਲ ਕਮਿਊਨਿਟੀ ਦੇ ਵਿੱਚ ਇੱਕ ਅਜਿਹਾ ਨਾਮ ਬਣਾਇਆ ਕਿ ਅੱਜ ਇਸ ਸੰਸਥਾ ਨੂੰ ਅਤੇ ਇਸ ਦੇ ਪ੍ਰੈਜ਼ੀਡੈਂਟ ਗੈਰੀ ਸਿੱਕਾ ਨੂੰ ਪੂਰੇ ਅਮਰੀਕਾ ਦੇ ਲੋਕ ਜਾਣਦੇ ਨੇ। ਏਪੀਐਸ ਦੇ ਵੱਲੋਂ ਆਪਣੀ ਵਿਮਨਸ ਕੌਂਸਲ ਵੀ ਬਣਾਈ ਗਈ ਹੈ, ਜਿਸ ਦੇ ਚੇਅਰ ਨਵਨੀਤ ਕੌਰ ਸੋਂਧੀ ਲਗਾਤਾਰ ਕਮਿਊਨਿਟੀ ਦੇ ਨਾਲ ਰਾਬਤੇ ਦੇ ਵਿੱਚ ਨੇ। ਏਪੀਐਸ ਵੂਮਨ ਕੌਂਸਲ ਦੇ ਵੱਲੋਂ ਪਿਛਲੇ ਦਿਨੀ ਫਨ ਫੀਲਡ ਪਿਕਨਿਕ ਦਾ ਆਯੋਜਨ ਕੀਤਾ ਗਿਆ, ਜੋ ਕਿ ਵਾਂਟਾ ਪਾਰਕ ਨਿਊਯਾਰਕ ਦੇ ਵਿੱਚ ਕਰਵਾਇਆ ਗਿਆ, ਜਿਸ ਬਾਰੇ ਪ੍ਰੈਜ਼ੀਡੈਂਟ ਗੈਰੀ ਸਿੱਕਾ ਨੇ ਸਾਰੀ ਜਾਣਕਾਰੀ ਦਿੱਤੀ।
ਸਾਡਾ ਮੇਨ ਇਹ ਜਿਹੜਾ ਪਿਕਨਿਕ ਦਾ ਸੀਗਾ, ਜਿਹੜੇ ਸਾਡੇ ਇੱਥੇ ਬੱਚੇ ਹੈਗੇ ਹੈ, ਉਹਨਾਂ ਨੂੰ ਸਾਡੇ ਕਲਚਰ ਦਾ ਪਤਾ ਚੱਲੇ, ਉਹ ਪੰਜਾਬ ਨਾਲ ਜੁੜੇ ਰਹਿਣ, ਨਾਲੇ ਇੱਕ ਇੱਕ ਇਕੱਠ ਹੋ ਜਾਂਦਾ ਆਪਸ ਵਿੱਚ ਮਿਲ ਕੇ। ਤੇ ਅੱਜ ਬੱਚਿਆਂ ਨੇ ਗੇਮਸ ਖੇਡੀਆਂ, ਲੇਡੀਜ਼ ਨੇ ਤੰਬੋਲਾ ਖੇਡਿਆ ਤੇ ਡਿਫਰੈਂਟ ਫੂਡਸ ਦਾ ਇੱਥੇ ਪਿਕਨਿਕ ਦੇ ਵਿੱਚ ਇੰਜੋਏ ਕੀਤਾ। ਤੇ it it is ਇੱਕ ਵੈਰੀ ਗੁੱਡ ਪ੍ਰੋਗਰਾਮ ਹੋਇਆ ਅੱਜ। ਤੇ ਮੈਂ ਜੋ ਵੀ ਜਿਨ੍ਹਾਂ ਨੇ ਪਾਰਟੀਸਪੇਟ ਕੀਤਾ ਇਸ ਪ੍ਰੋਗਰਾਮ ਤੇ, ਉਹਨਾਂ ਦਾ ਬਹੁਤ ਬਹੁਤ thanks ਕਰਦਾ, ਆਪਣੀ ਏਪੀਐਸ ਟੀਮ ਦਾ thanks ਕਰਦਾ ਸਾਰਿਆਂ ਦਾ, ਤੇ ਨਾਲ ਨਾਲ ਜੋ ਅੱਜ ਇਸ ਦੇ ਵਿੱਚ ਆਏ ਉਹਨਾਂ ਦਾ thanks. ਤੇ ਅਗਲੇ ਵਾਰ ਹੋਰ ਵੱਧ ਚੜ੍ਹ ਕੇ ਹਿੱਸਾ ਲਾਂਗੇ। ਤੇ ਨੈਕਸਟ ਪ੍ਰੋਗਰਾਮ ਸਾਡਾ ਜਿਹੜਾ ਆ ਰਿਹਾ ਹੈ, ਉਹ ਇੱਕੀ ਸਤੰਬਰ ਨੂੰ ਐਸਨੋਵਾ ਪਾਰਕ ਦੇ ਵਿੱਚ ਸਵੇਰੇ morning nine o'clock cancer awareness walk ਦਾ ਹੈਗਾ। ਤੇ ਮੈਂ ਜੋ ਸਾਡੇ ਦਰਸ਼ਕ ਸੁਣ ਰਹੇ ਹੈ, ਉਹਨਾਂ ਨੂੰ ਸਭ ਨੂੰ ਰਿਕੁਐਸਟ ਕਰਾਂਗਾ, ਇੱਕੀ ਸਤੰਬਰ ਨੂੰ ਨੌ ਵਜੇ ਸਵੇਰੇ ਐਸਨੋਵਾ ਪਾਰਕ ਵਿੱਚ ਪਹੁੰਚ ਕੇ ਵੱਧ ਚੜ੍ਹ ਕੇ ਹਿੱਸਾ ਲੈਣ। ਕੈਂਸਰ ਅਵੇਅਰਨੈਸ ਵਾਕ ਸਾਡਾ ਜਿਹੜਾ ਹੈਲਥ ਇਨੀਸ਼ੀਏਟਿਵ ਪ੍ਰੋਗਰਾਮ ਹੈ, ਉਹਦੇ ਵਿੱਚ ਹਿੱਸਾ ਲੈਣ।
ਇਸ ਪਿਕਨਿਕ ਦੇ ਵਿੱਚ ਕਮਿਊਨਿਟੀ ਕਲਚਰ ਅਤੇ ਸਮਰ ਸਨਸ਼ਾਈਨ ਨੂੰ ਸੈਲੀਬ੍ਰੇਟ ਕੀਤਾ ਗਿਆ। ਇਸ ਮੌਕੇ ਮਿਊਜ਼ਿਕ, ਡਾਂਸ ਅਤੇ ਢੋਲ ਬੀਟਸ ਦੇ ਨਾਲ-ਨਾਲ ਖਾਣ ਪੀਣ ਦਾ ਵੀ ਉਚੇਚਾ ਪ੍ਰਬੰਧ ਕੀਤਾ ਗਿਆ ਸੀ, ਜਿਸ ਦਾ ਪਹੁੰਚੇ ਹੋਏ ਲੋਕਾਂ ਨੇ ਖੂਬ ਆਨੰਦ ਮਾਣਿਆ।
ਅੱਜ ਅਸੀਂ ਬਹੁਤ ਹੀ ਸਾਰੇ ਅਸੀਂ ਅਮਰੀਕਨ punjabi ਸੁਸਾਇਟੀ ਵੱਲੋਂ ਜਿਹੜਾ ਕਿ ਇਨੌਗਰਲ ਆਊਟਡੋਰ ਇਵੈਂਟ ਇੱਕ ਪਿਕਨਿਕ ਦੇ ਹਿਸਾਬ ਨਾਲ ਕੀਤਾ ਗਿਆ ਹੈਗਾ ਵੌਂਟਕ ਪਾਰਕ ਵਿੱਚ, ਇੱਥੇ ਉਹਨੂੰ ਅਸੀਂ ਮਨਾ ਰਹੇ ਹਾਂ। ਸਾਰੇ ਇੱਥੇ ਆਏ ਹੋਏ ਨੇ, ਬੜੀ ਰੌਣਕਾਂ ਲੱਗੀਆਂ ਹੋਈਆਂ ਨੇ ਤੇ ਅਸੀਂ ਬਹੁਤ ਹੀ ਧੰਨਵਾਦ ਕਰਦੇ ਹਾਂ ਸਾਰੇ ਜਿੰਨੇ ਵੀ ਆਏ ਨੇ, ਜਿਨ੍ਹਾਂ ਨੇ ਇਸ ਪ੍ਰੋਗਰਾਮ ਵਿੱਚ ਸ਼ਮੂਲੀਅਤ ਕੀਤੀ ਹੈ, ਉਸ ਦੇ ਵਿੱਚ ਆ ਕੇ ਇੰਜੋਏ ਕੀਤਾ। ਇੱਥੇ ਤਰ੍ਹਾਂ ਤਰ੍ਹਾਂ ਦੇ ਮਿਊਜ਼ਿਕ ਪ੍ਰੋਗਰਾਮ ਸੀਗਾ, ਸਪੋਰਟਸ ਹੈਗੀਆਂ ਸਨ, ਸਾਕਰ, ਕ੍ਰਿਕਟ, ਤੰਬੋਲਾ ਜਿਹੜਾ ਕਿ ਹਾਲੇ ਵੀ ਖੇਡਿਆ ਜਾ ਰਿਹਾ ਹੈਗਾ, ਜਿਹੜਾ ਕਿ ਇੱਥੇ ਬੜਾ ਸਭ ਨੇ ਇੰਜੋਏ ਕੀਤਾ। ਔਰ ਅਸੀਂ ਚਾਹੁੰਦੇ ਹਾਂ ਕਿ ਇਸੇ ਤਰੀਕੇ ਨਾਲ ਕਮਿਊਨਿਟੀ 'ਚ ਹੋਰ ਵੀ ਪ੍ਰੋਗਰਾਮ ਹੁੰਦੇ ਰਹਿਣ, ਜਿਹਦੇ ਵਿੱਚ ਕਿ ਕਮਿਊਨਿਟੀ ਆਪਸ ਵਿੱਚ ਰਲ ਮਿਲ ਕੇ ਇੱਕ ਭਾਈਚਾਰੇ ਵਾਂਗ ਇਹ ਸਾਰੇ ਪ੍ਰੋਗਰਾਮਸ, ਇਨੀਸ਼ੀਏਟਿਵਸ ਨੂੰ ਇੰਜੋਏ ਕਰੇ ਤੇ ਅਸੀਂ ਆਪਣੀ ਪੰਜਾਬੀਅਤ ਨੂੰ ਹੋਰ ਅੱਗੇ ਵਧਾਈਏ। ਇੱਕ ਅਮਰੀਕਨ punjabi ਸੁਸਾਇਟੀ ਵੱਲੋਂ ਇੱਕ ਇੱਥੇ ਕਮਿਊਨਿਟੀ ਬੜੀ ਅੱਗੇ ਵਧਦੀ, ਬੜੀ ਆਰਗੇਨਾਈਜੇਸ਼ਨ ਜਿਹੜੀ ਹੈ, ਉਹਦੇ ਵੱਲੋਂ ਇੱਕ ਪ੍ਰੋਗਰਾਮ ਕੀਤਾ ਗਿਆ, ਜਿਹੜਾ ਕਿ ਸਾਰੇ ਕਮਿਊਨਿਟੀ ਨੇ ਬਹੁਤ ਹੀ ਇੰਜੋਏ ਕੀਤਾ ਔਰ ਮਾਣ ਸਤਿਕਾਰ ਨਾਲ ਸਾਰਿਆਂ ਨੇ ਇੱਥੇ ਆਪਣੀ ਪ੍ਰੈਜ਼ੈਂਸ ਦਿੱਤੀ।
ਇਸ ਮੌਕੇ ਬਹੁਤ ਸਾਰੀਆਂ ਫੀਮੇਲਸ, ਜੈਂਟਸ ਅਤੇ ਬੱਚੇ ਪਹੁੰਚੇ ਹੋਏ ਸਨ। ਇਸ ਪਿਕਨਿਕ ਦੇ ਵਿੱਚ ਟਾਊਨ ਕਲਰਕ ਅਤੇ ਚੀਫ ਗੈਸਟ ਰਾਗਨੀ ਸ਼੍ਰੀਵਾਸਤਵਾ ਵੀ ਉਚੇਚੇ ਤੌਰ ਤੇ ਆਏ, ਜਿਨ੍ਹਾਂ ਨੇ ਇਸ ਇਵੈਂਟ ਦੀ ਖੂਬ ਤਾਰੀਫ ਕੀਤੀ।
So many very active and motivated and informed women who are committed to bring the knowledge and wisdom forward to the community. And I would like to request you all to join them. You have leaders like them who have the resources. And Gary Sikkaji, thank you so much. Thank you for your leadership. Yesterday also, I know you were a part of this fantastic program. It was one of a kind. I, I was sitting there, and usually, I, I'm telling you honestly, I go to events and I head out within like half an hour, one hour. And I was sitting there and watched the whole program. It was so wonderful. So thank you for participating in these kind of wonderful new initiatives, which is going to be beneficial for the whole community. At the same time, when I was listening to you, Taneja, thank you so much. You were very active since like how many years I know you, connecting the government to the community. And that is very important because we in government, we can bring a lot and do a lot for the community, but we need bridge like the organizations like A P S. And I would like from the Town Clerk Office, North Hempstead, we would like to support in your next initiatives, like the blood drive you did. Navneet, you were so very right. This is something which cannot be manufactured, which cannot, nobody can create it. It's something given by the God, and it is, you know, if you all can help and come forward, we all should. It helps saving lives. It is so, so, so important, but Like she said also, most of us wants to do something, but awareness and knowledge or someone who can, you know, tell us or start the, the thing so we all can join. So thank you. And I'm going to, to start something very wonderful with Navneet Sodhi, because I know she's, she's so wonderful with the town clerk, Town of North Hempstead government. She'll be leading the youth women wing.
ਇਸ ਮੌਕੇ ਬੱਚਿਆਂ ਤੇ ਵੱਡਿਆਂ ਦੇ ਲਈ ਫਨ ਗੇਮਸ ਦਾ ਵੀ ਪੂਰਾ ਪ੍ਰਬੰਧ ਕੀਤਾ ਗਿਆ ਸੀ। ਬੱਚਿਆਂ ਨੇ ਇਸ ਮੌਕੇ ਕ੍ਰਿਕਟ, ਸੌਕਰ ਅਤੇ ਤੰਬੋਲਾ ਵਰਗੀਆਂ ਬਹੁਤ ਸਾਰੀਆਂ ਗੇਮਸ ਖੇਡੀਆਂ। ਇਸ ਮੌਕੇ ਕਮਿਊਨਿਟੀ ਲਈ ਕੰਮ ਕਰਨ ਵਾਲੇ ਬਹੁਤ ਸਾਰੇ ਲੋਕਾਂ ਨੂੰ ਐਪਰੀਸੀਏਸ਼ਨ ਸਰਟੀਫਿਕੇਟ ਵੀ ਦਿੱਤੇ ਗਏ।
ਸੋ ਇਹ ਜੋ ਪਹਿਲੀ ਵਾਰੀ ਏਪੀਐਸ ਦੀ ਅਸੀਂ ਪਿਕਨਿਕ ਪਾਰਟੀ ਸ਼ੁਰੂ ਕੀਤੀ ਹੈ, ਖਾਸ ਤੌਰ ਤੇ ਬੱਚਿਆਂ ਦਾ ਖਾਸ ਬਹੁਤ ਧਿਆਨ ਹੈ ਕੀਤਾ ਹੈ। ਬੱਚਿਆਂ, ਲੇਡੀਜ਼ ਨੇ ਜੋ ਇਹ ਖਾਸ ਉਪਰਾਲਾ ਕੀਤਾ ਹੈ, ਸੋ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ। ਗੈਰੀ ਸਿੱਕਾ ਜੀ ਜੋ ਪ੍ਰੈਜ਼ੀਡੈਂਟ ਹਨ ਸਾਡੇ ਏਪੀਐਸ ਦੇ, ਉਹਨਾਂ ਦਾ ਵਿਚਾਰ ਹੈ ਕਿ ਹਰ ਮਹੀਨੇ ਕੁਝ ਨਾ ਕੁਝ ਹੋਣਾ ਚਾਹੀਦਾ ਹੈ। ਸੋ ਉਹਨਾਂ ਦੀ ਇਹ ਬਹੁਤ ਵਡਿਆਈ ਹੈ ਕਿ ਇਹਨਾਂ ਨੇ ਜੋ ਹੈ ਕਾਰਜ ਸਵਾਰਿਆ ਹੈ, ਅੱਜ ਕਰ ਰਹੇ, ਸ਼ੁਰੂ ਕਰ ਰਹੇ ਹਨ ਕਿ ਭਾਵੇਂ ਅੱਜ ਸੰਗਤ ਥੋੜੀ ਘੱਟ ਹੈਗੀ ਕਿ ਪਹਿਲੀ ਵਾਰੀ ਹੈ ਔਰ ਸਾਡੀ ਕੋਸ਼ਿਸ਼ ਹੈ ਕਿ ਇੱਦਾਂ ਚੱਲਦਾ ਰਹੇਗਾ। ਅਗਲੇ ਸਾਲ ਇਸ ਤੋਂ ਵੀ ਚਾਰ ਗੁਣਾ ਵੱਧ ਜਿਹੜੀ ਮਤਲਬ ਹੋਰ ਵੀ ਆ ਰਹੇ ਵੈਸੇ, ਲੇਕਿਨ ਪਹਿਲੀ ਵਾਰੀ ਹੈ, ਇਸ ਵਾਸਤੇ ਜਿਉਂ ਜਿਉਂ ਲੋਕਾਂ ਨੂੰ ਪਤਾ ਲੱਗੇਗਾ ਕਿ ਕਿਸ ਤਰ੍ਹਾਂ ਦਾ ਮਾਹੌਲ ਗਿਆ ਅੱਜ ਇੱਥੇ, ਸੋ ਅਗਲੇ ਸਾਲ ਇਸ ਤੋਂ ਵੀ ਵੱਧ ਹੋਏਗਾ।
This is our first one, and it's so nice to have you all here. Happened to be a beautiful weather and such a good opportunity to meet all of you um, and have you all together in this summer. We're gonna play everyone's favorite Tambola. I felt you all will be very excited. So we planned a Tambola game, and uh, we're gonna start sharp at two ten because I know some people wanna buy more tickets. So we're gonna start at two ten.
ਬੇਸ਼ੱਕ ਏਪੀਐਸ ਦਾ ਇਹ ਪਹਿਲਾ ਪਿਕਨਿਕ ਸੀ, ਪਰ ਗੈਰੀ ਸਿੱਕਾ ਅਤੇ ਉਹਨਾਂ ਦੀ ਟੀਮ ਦਾ ਕਹਿਣਾ ਹੈ ਕਿ ਉਹ ਅੱਗੇ ਤੋਂ ਇਸ ਨੂੰ ਰੂਟੀਨ ਦੇ ਵਿੱਚ ਕਰਵਾਉਣਗੇ, ਜਿੱਥੇ ਕਮਿਊਨਿਟੀ ਦੇ ਲੋਕ ਇਕੱਠੇ ਹੋ ਕੇ ਆਪਸੀ ਸਾਂਝ ਵਧਾਉਣਗੇ ਅਤੇ ਅਗਲੀ ਪੀੜ੍ਹੀ ਨੂੰ ਇਹ ਦੱਸਣ ਦੀ ਕੋਸ਼ਿਸ਼ ਕਰਨਗੇ ਕਿ ਭਾਰਤੀ ਲੋਕਾਂ ਦੇ ਵਿੱਚ ਕਿੰਨਾ ਆਪਣਾਪਣ ਹੈ। ਨਿਊਯਾਰਕ ਤੋਂ ਗਿਲਪ੍ਰਦੀਪ ਦੀ ਰਿਪੋਰਟ, Globalpunjabtv.